ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤ ਬਿਨੈ ਹੋਈ ਹੈ ਕਿ ਮਹਾਰਾਜ ਜੀ ਦੇ ਆਏ ਹੋਏ ਫਰਮਾਨ ਦੀ ਆਪ ਸਮੂਹ ਸਾਧ ਸੰਗਤ ਦੇ ਨਾਲ ਵਿਚਾਰ ਜਿਹੜੀ ਹੈ ਕੀਤੀ ਜਾਵੇ। ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਜੋ ਫਰਮਾਨ ਬਖਸ਼ਿਸ਼ ਕੀਤੇ ਨੇ ਰਾਗ ਧਨਾਸਰੀ ਦੇ ਅੰਦਰ, ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਅੰਗ ਛੇ ਸੌ ਤਿਹੱਤਰ ਉੱਪਰ ਇਹ ਸ਼ਬਦ ਸੁਭਾਇਮਾਨ ਹੈ। ਮਹਾਰਾਜ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਆਏ ਹੋਏ ਫਰਮਾਨ ਦੇ ਵਿੱਚ ਬਖਸ਼ਿਸ਼ ਕਰਦੇ ਨੇ, ਕਹਿੰਦੇ ਨੇ ਮਨੁੱਖ ਜਿਸ ਕਰਮ ਦੇ ਨਾਲ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਇਸ ਸਜੀ ਹੋਈ ਦਰਗਾਹ ਦੇ ਵਿੱਚ, ਕਚਹਿਰੀ ਦੇ ਵਿੱਚ ਤੈਨੂੰ ਸ਼ਰਮਿੰਦਾ ਹੋਣਾ ਪਵੇ, ਇਹੋ ਜਿਹੀ ਜਿਹੜੀ ਹੈ ਕੋਈ ਆਪਣੇ ਮਨ ਦੇ ਅੰਦਰ ਵਿਉਂਤ ਨਾ ਬਣਾ ਲੇ, ਇਹੋ ਜਿਹਾ ਕੋਈ ਕਰਮ ਜਿਹੜਾ ਹੈ ਉਹ ਨਾ ਚੁਣ ਲੇ।
ਮਹਾਰਾਜ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇਹਦੇ ਵਿੱਚ ਦੋ ਤਿੰਨ ਨੁਕਤੇ ਜਿਹੜੇ ਨੇ ਉਹ ਇਸ ਸ਼ਬਦ ਨੂੰ ਸਪਸ਼ਟ ਕਰਦੇ ਨੇ ਕਿ ਜਿਹੜਾ ਮਨਮੁਖ ਹੈ ਨਾ, ਗੁਰੂ ਤੋਂ ਟੁੱਟਿਆ ਹੋਇਆ। ਬਾਣੀ ਦੇ ਵਿੱਚ ਸ਼ਬਦ ਵਰਤਿਆ ਗਿਆ ਹੈ ਗੁਰੂ ਤੇ ਟੁੱਟੇ ਹੋਏ ਦੇ ਲਈ ਸਾਕਤ। ਸਾਕਤ ਦਾ ਅਰਥ ਹੁੰਦਾ ਹੈ ਜਿਹਨੂੰ ਰੱਬ ਦਾ ਕੋਈ ਭਾਵ ਨਾ ਹੋਵੇ, ਜਿਹੜਾ ਰੱਬ ਨੂੰ, ਪਰਮੇਸ਼ਰ ਦੀ ਸਤਾ ਨੂੰ ਮੰਨਦਾ ਹੀ ਨਹੀਂ। ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਆਖਦੀ ਹੈ, ਬਾਬਾ ਕਬੀਰ ਜੀ ਕਹਿੰਦੇ, ਸਾਕਤ ਸੰਗ ਨਾ ਕੀਜੀਐ, ਦੂਰੋਂ ਜਾਈਏ ਭਾਲ। ਤੁਹਾਨੂੰ ਪਤਾ ਹੋਵੇ ਕਿ ਇਹ ਮਨੁੱਖ ਜਿਹੜਾ ਰੱਬ ਤੋਂ ਟੁੱਟਿਆ ਹੋਇਆ ਹੈ, ਗੱਲਾਂ ਐਵੇਂ ਦੀਆਂ ਕਰੇਗਾ ਕਿ ਪਰਮੇਸ਼ਰ ਕਿਹੜਾ ਕਿਸੇ ਨੇ ਵੇਖਿਆ ਹੈ, ਰੱਬ ਕਿਹੜਾ ਕਿਸੇ ਨੇ ਜਿਹੜਾ ਹੈ ਕਿਸੇ ਨੂੰ ਕਿਹੜਾ ਮਿਲਿਆ ਹੈ, ਉਵੇਂ ਦੀਆਂ ਗੱਲਾਂ ਕਰੇਗਾ ਜਿਵੇਂ ਦਾ ਉਹ ਮੰਨਦਾ ਹੈ। ਇੱਕ ਤਾਂ ਹੋਰ ਮਹਾਰਾਜ ਦੀ ਬਾਣੀ ਦੇ ਅੰਦਰ ਜਿਹੜਾ ਹੈ ਫਰਮਾਨ ਆਉਂਦਾ ਹੈ, ਸਾਕਤ ਦੇ ਪਰਥਾਏ, ਰੱਬ ਤੋਂ ਟੁੱਟੇ ਹੋਏ ਮਨੁੱਖ ਦੇ ਪਰਥਾਏ। ਸਤਿਗੁਰੂ ਦੀ ਬਾਣੀ ਆਖਦੀ, ਕਹਿੰਦੇ ਜਿਵੇਂ ਕੇਲੇ ਦਾ ਰੁੱਖ ਜਿਹੜਾ ਹੈ ਨਾ, ਉਹ ਲੱਗਾ ਹੋਵੇ ਤੇ ਉਹਦੇ ਪੱਤੇ ਜਿਹੜੇ ਬੜੇ ਕੋਮਲ ਨਿਕਲਦੇ ਨੇ, ਉਹਦੇ ਉੱਪਰ ਬੇੜੀ ਦਾ ਰੁੱਖ ਹੋਵੇ ਤੇ ਬੇਰੀ ਦਾ ਰੁੱਖ ਜਿਹੜਾ ਹੈ ਨਾ, ਜਦੋਂ ਹਨੇਰੀ ਆਉਂਦੀ ਹੈ ਉਹ ਝੂਲੇ ਤੇ ਉਹਦੇ ਪੱਤਿਆਂ ਨੂੰ ਜਿਹੜਾ ਹੈ ਥੱਲੇ ਲੱਗੇ ਕੇਲੇ ਦੇ ਦਰਖਤ ਦੇ ਰੁੱਖ ਦੇ ਪੱਤਿਆਂ ਨੂੰ ਜਿਹੜਾ ਹੈ ਉਹ ਚੀਰ ਚੀਰ ਕੇ ਆਪਣੇ ਕੰਡਿਆਂ ਦੇ ਨਾਲ ਲੀਰੋ ਲੀਰ ਕਰਕੇ ਰੱਖਦੇ। ਇਵੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਆਖਦੀ ਹੈ ਕਿ ਜਿਹੜਾ ਰੱਬ ਦੇ ਨਾਲ ਜੁੜਿਆ ਹੋਇਆ ਉਹਨੂੰ ਕਿਤੇ ਸਾਕਤ ਦੇ ਕੋਲ ਬੈਠਣ ਦੇ ਲਈ ਸਮਾਂ ਮਿਲ ਗਿਆ ਨਾ, ਤੇ ਉਹ ਜੀਵਨ ਦੇ ਹਰ ਇੱਕ ਪੱਖ ਨੂੰ ਜਿਹੜਾ ਹੈ ਲੀਰੋ ਲੀਰ ਕਰਕੇ ਰੱਖ ਦਿੰਦਾ। ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਉਹ ਝੂਲੇ ਉਹ ਚੀਰੀਏ ਸਾਕਤ ਸੰਗ ਨਾ ਹੇਤ। ਕਹਿੰਦੇ ਭੁੱਲ ਕੇ ਵੀ ਰੱਬ ਦੇ ਟੁੱਟੇ, ਰੱਬ ਤੋਂ ਵਿੱਥ ਬਣਾਉਣ ਵਾਲੇ ਬੰਦੇ ਦਾ ਜਿਹੜਾ ਹੈ ਸੰਗ ਨਾ ਕਰੀਏ।
ਜਿਹੜਾ ਮਨਮੁਖ ਹੁੰਦਾ ਹੈ ਨਾ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਹਨ, ਉਹਦਾ ਇਹ ਸੁਭਾਅ ਹੈ ਕਿ ਆਪ ਤੇ ਭਾਵੇਂ ਜਿੱਦਾਂ ਦਾ ਮਰਜ਼ੀ ਹੋਵੇ, ਦੂਜੇ ਦੇ ਜੀਵਨ ਨੂੰ ਵੀ ਬਰਬਾਦ ਕਰਕੇ ਰੱਖ ਦਿੰਦਾ ਹੈ। ਤੇ ਮਹਾਰਾਜ ਆਖਦੇ ਹਨ, ਇੱਕੋ ਤੇ ਜਨਮ ਮਿਲਿਆ ਹੈ, ਸਾਹ ਗਿਣਤੀ ਦੇ ਨੇ, ਕਿਉਂ ਨਾ ਹੋਵੇ ਇਸ ਜੀਵਨ ਦੇ ਵਿੱਚ ਇਸ ਮਿਲੇ ਹੋਏ ਸਵਾਸਾਂ ਨੂੰ ਅਸੀਂ ਰੱਬ ਦੇ ਲੇਖੇ ਲਾਉਂਦੇ ਹੋਏ ਨਾ ਪਰਮੇਸ਼ਰ ਦੇ ਨਾਲ ਜੁੜ ਕੇ ਤੇ ਉਹਦੇ ਦਿੱਤੇ ਹੋਏ ਇਸ ਜਨਮ ਨੂੰ ਸਫਲਿਆ ਕਰ ਲਈਏ। ਇਹ ਜਿੰਨਾ ਸੰਸਾਰ ਹੈ ਨਾ, ਰੱਬ ਦੀ ਕਚਹਿਰੀ ਲੱਗੀ ਹੋਈ ਪਈ, ਸਾਰੇ ਆਪੋ ਆਪਣੇ ਕਰਮ ਚੁਣੀ ਜਾਂਦੇ, ਕਰੀ ਜਾਂਦੇ, ਉਹਦਾ ਲੇਖਾ ਜੋਖਾ ਜਿਹੜਾ ਹੈ ਨਾ ਉਹ ਸੱਚ ਤੇ ਨਿਬੜਦਾ ਜੀ। ਸੱਚ ਕੀ ਹੈ ਜੀ? ਧਰਮ। ਤੇ ਧਰਮ ਨੂੰ ਅਸੀਂ ਧਰਮ ਰਾਜ ਕਹਿੰਦੇ ਹਾਂ। ਧਰਮ ਦਾ ਜਿੱਥੇ ਰਾਜ ਹੋਵੇ ਉੱਥੇ ਸੱਚ ਹੁੰਦਾ ਹੈ। ਤੇ ਸੱਚ ਜਿਹੜਾ ਹੈ ਨਾ ਉਹਦਾ ਜਦੋਂ ਨਿਬੇੜਾ ਹੁੰਦਾ ਹੈ, ਉਹਦਾ ਜਦੋਂ ਇਨਸਾਫ ਹੁੰਦਾ, ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਆਖਦੀ ਹੈ, ਫਿਰ ਜੋ ਅਸੀਂ ਕਰਮ ਕਮਾਏ ਉਹਨਾਂ ਦਾ ਫਲ ਜਿਹੜਾ ਉਹ ਸਾਨੂੰ ਅਵਸ਼ ਮਿਲਣਾ ਹੈ, ਉਹਦੇ ਵਿੱਚ ਕੋਈ ਕਟੌਤੀ ਨਹੀਂ। ਹਾਂ, ਰੱਬ ਤਰੁੱਠ ਜਾਵੇ ਜੀਵ ਤੇ, ਸਤਿਗੁਰੂ ਪਤਿਤ ਪਾਵਨ ਹੈ। ਗੁਰੂ ਮਿਹਰਬਾਨ ਹੋਵੇ ਤੇ ਪਾਪ ਵੀ ਕੱਟੇ ਜਾ ਸਕਦੇ ਨੇ, ਪਰ ਕੀਤੇ ਹੋਏ ਗੁਨਾਹ ਪਾਪ ਜਿਹੜੇ ਨੇ ਉਹਨਾਂ ਦਾ ਫਲ ਜ਼ਰੂਰ ਮਿਲਦਾ। ਮਹਾਰਾਜ ਆਖਦੇ ਹਨ ਫਿਰ ਇਹੋ ਜਿਹਾ ਕਰਨਾ ਹੀ ਕਿਉਂ ਜਿਹਦੇ ਨਾਲ ਸਾਨੂੰ ਸ਼ਰਮਿੰਦਗੀ ਮਹਿਸੂਸ ਹੋਵੇ, ਰੱਬ ਦੇ ਸਾਹਮਣੇ ਅਸੀਂ ਖੜੇ ਨਾ ਹੋ ਸਕੀਏ, ਸੱਚ ਤੋਂ ਜਿਹੜਾ ਹੈ ਸਾਨੂੰ ਪਰਦਾ ਕਰਨਾ ਪਵੇ। ਜਹ ਕਰਨੀ ਹੋਵੇ ਸ਼ਰਮਿੰਦਾ ਇਹ ਕਮਾਣੀ ਰੀਤ, ਸੰਤ ਕੀ ਨਿੰਦਾ ਸਾਕਤ ਕੀ ਪੂਜਾ ਐਸੀ ਦ੍ਰਿੜ ਬਪਰੀਤ। ਇਹ ਪਹਿਲਾ ਸ਼ਬਦ, ਪਹਿਲੀ ਪੰਕਤੀ ਮਹਾਰਾਜ ਜੀ ਨੇ ਜਿਹੜਾ ਰਹਾਉ ਦਾ ਬੰਦ ਹੈ ਨਾ ਉਹਦੇ ਅੰਦਰ ਫਰਮਾਨ ਕੀਤਾ, ਮਾਇਆ ਮੋਹ ਭੁੱਲੇ ਅਵਰੋ ਹੀਤ। ਕਹਿੰਦੇ ਨੇ ਮਾਇਆ ਦੇ ਭਰਮ ਦੇ ਵਿੱਚ ਪੈ ਕੇ, ਭੁਲੇਖੇ ਦੇ ਵਿੱਚ ਪੈ ਕੇ ਇੱਕ ਦੇ ਨਾਲ ਜੁੜਨਾ ਸੀ, ਪਰਮਾਤਮਾ ਦੇ ਨਾਲ ਜੁੜਨਾ ਸੀ, ਤੇ ਹੇਤ ਇਹਦਾ ਜਿਹੜਾ ਹੈ ਨਾ ਸਨੇਹ ਜਿਹੜਾ ਇਹਦਾ ਉਹ ਮਾਇਆ ਦੇ ਨਾਲ ਲੱਗ ਗਿਆ। ਹਰ ਚੰਦ ਔਰੀ ਬਨ ਹਰ ਪਾਤ ਰੇ ਇਹ ਤੁਹਾਰੋ ਬੀਤ। ਕਹਿੰਦੇ ਨੇ ਤੇਰੀ ਇਸ ਕਾਇਆ ਦਾ, ਤੇਰੇ ਇਸ ਘਰ ਦਾ ਇੰਨਾ ਕੀ ਪਸਾਰਾ ਹੈ ਕਿ ਜਿਵੇਂ ਕੋਈ ਘਾਹ ਦਾ ਪੱਤਾ ਜਿਹੜਾ ਹੋਵੇ ਨਾ, ਧਰਤੀ ਤੇ ਉੱਗਿਆ ਘਾਹ ਤੇ ਉਹਦਾ ਪੱਤਾ ਜਿਹੜਾ ਹੈ ਉਹਨੂੰ ਆਸਮਾਨ ਦੇ ਵਿੱਚੋਂ ਵੇਖਿਆ ਜਾਵੇ, ਉਹਦਾ ਕਿੰਨਾ ਕੁ ਜਿਹੜਾ ਹੈ ਵਿਸਥਾਰ ਹੈ ਉਹ ਲੱਭੇਗਾ ਨਹੀਂ, ਇੰਨੀ ਕੁ ਬਸ। ਇਹ ਪੱਤੇ ਦੇ ਨਾਲ ਤੁਲਨਾ ਕੀਤੀ ਮਹਾਰਾਜ।
ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਆਖਦੇ ਹਨ, ਜਦੋਂ ਬਹਾਰ ਆਉਂਦੀ ਹੈ ਨਾ, ਪਤਝੜ ਆਉਂਦੀ ਹੈ, ਬਹਾਰ ਸ਼ੁਰੂਆਤ ਹੋਣੀ ਹੈ ਤੇ ਪਹਿਲਾਂ ਪਤਝੜ ਆਉਂਦਾ। ਜਿੰਨੇ ਪੱਤੇ ਹੁੰਦੇ ਸਾਰੇ ਜਿਹੜੇ ਨੇ ਉਹ ਰੁੱਖ ਤੋਂ ਉਤਰ ਜਾਂਦੇ ਨੇ, ਨਵੇਂ ਪੱਤੇ ਆ ਜਾਂਦੇ। ਬਸ ਇਹ ਨਹੀਂ ਕਿ ਮਨੁੱਖ ਦੀ ਜਿਹੜਾ ਜ਼ਿੰਦਗੀ ਦਾ ਸਫ਼ਰ ਹੈ, ਉਦਾਹਰਨ ਹੀ ਦਿੱਤੀ ਹੈ ਸਤਿਗੁਰੂ ਜੀ ਨੇ, ਸਮਝਾਉਣਾ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ, ਹਰ ਚੰਦਿਉਰੀ ਬਨ ਹਰੈ ਪਾਤ ਨੇ ਇਹ ਤੁਹਾਰੋ ਵੀ। ਇੰਨਾ ਕੀ ਹੈ, ਪੱਤਿਆਂ ਦਾ ਕੋਈ ਪਤਾ ਨਹੀਂ ਲੱਗਦਾ ਕਿੰਨੇ ਪੱਤੇ ਜਿਹੜਾ ਗਿਰ ਜਾਂਦੇ, ਕਿੰਨੇ ਫੇਰ ਨਵੇਂ ਆ ਜਾਂਦੇ। ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਆਖਦੇ ਹਨ, ਜੀਵਨ ਤੇ ਐਵੇਂ ਹੀ ਹੈ। ਕਹਿੰਦੇ ਪਰ ਜਿਹੜਾ ਮਨੁੱਖ ਗੁਰੂ ਦੇ ਸਨਮੁਖ ਹੋਇਆ ਨਾ, ਉਹਦਾ ਜੀਵਨ ਆਇਆ ਹੋਇਆ ਸਫਲਿਆ ਹੁੰਦਾ। ਜਿਹੜਾ ਮਨਮੁਖ ਹੈ ਨਾ, ਮਹਾਰਾਜ ਆਖਦੇ ਹਨ, ਉਹਨੂੰ ਕਿੰਨਾ ਵੀ ਤੁਸੀਂ ਜਿਹੜਾ ਹੈ ਉਹ ਅੰਮ੍ਰਿਤ ਪਿਆਉਣ ਦਾ ਯਤਨ ਕਰੋ, ਰੱਬ ਦੇ ਨਾਮ ਦੇ ਨਾਲ ਜੁੜਨ ਦਾ ਯਤਨ ਕਰੋ। ਉਹਦੇ ਬਾਬਤ ਸਤਿਗੁਰੂ ਜੀ ਨੇ ਉਦਾਹਰਨ ਦਿੱਤੀ ਹੈ। ਮਹਾਰਾਜ ਆਖਦੇ ਹਨ, ਖਰ ਹੁੰਦਾ ਹੈ ਨਾ ਖੋਤਾ, ਉਹਨੂੰ ਚੰਦਨ ਦਾ ਲੇਪ ਕਰ ਦਿਓ, ਉਹਨੂੰ ਉਹਦਾ ਕੋਈ ਅਹਿਸਾਸ ਨਹੀਂ ਕਿ ਮੇਰੇ ਉੱਤੇ ਚੰਦਨ ਲੱਗਾ ਹੈ, ਬੜਾ ਮਹਿੰਗਾ ਹੈ, ਠੰਡ ਪਹੁੰਚਾਉਣ ਵਾਲਾ, ਸਰੀਰ ਨੂੰ ਸੁੱਖ ਦੇਣ ਵਾਲਾ, ਸਮੈਲ ਦੇਣ ਵਾਲਾ, ਉਹਨੂੰ ਉਹਦੇ ਨਾਲ ਕੁਝ ਨਹੀਂ। ਉਹਨੇ ਸੁੱਖ ਮੰਨਣਾ ਹੈ ਸਿਰਫ ਤੇ ਸਿਰਫ ਗਾਰੇ ਦੇ ਵਿੱਚ, ਮਿੱਟੀ ਦੇ ਵਿੱਚ, ਘੱਟੇ ਦੇ ਵਿੱਚ। ਉਹਨੂੰ ਜਿਹੜਾ ਸੁੱਖ ਮਿਲਣਾ ਨਾ, ਜੋ ਉਹਦੇ ਮਨ ਦੇ ਵਿੱਚ ਬਣਿਆ ਕਿ ਮੈਨੂੰ ਸੁੱਖ ਜਿਹੜਾ ਉਹ ਘੱਟੇ ਦੇ ਵਿੱਚ ਹੀ ਮਿਲਣਾ। ਚੰਗਾ ਕੰਮ ਕੋਈ ਸਿੱਖਣਾ ਹੋਵੇ, ਕੋਈ ਹੱਥਾਂ ਦਾ ਕਾਰੀਗਰ ਬਣਨਾ ਹੋਵੇ ਨਾ, ਕੋਈ ਵੀ ਜ਼ਿੰਦਗੀ ਦੇ ਵਿੱਚ ਤੁਸੀਂ ਕਾਰਜ ਕੋਈ ਸਿੱਖਣਾ ਹੋਵੇ ਤੇ ਉਹਨੂੰ ਟਾਈਮ ਲੱਗਦਾ ਚੰਗੇ ਕੰਮ ਨੂੰ। ਬੁਰਿਆਈ ਜਿਹੜੀ ਹੈ, ਭੈੜੇ ਕੰਮ, ਔਗਣ, ਵਿਕਾਰ ਜਿਹੜੇ ਨੇ, ਉਹਦੀ ਕੋਈ ਸਿੱਖਿਆ ਨਹੀਂ, ਨਾ ਕੋਈ ਸਿਖਾਉਂਦਾ ਹੈ, ਨਾ ਕੋਈ ਸਿੱਖਦਾ ਹੈ। ਇਹ ਮਨੁੱਖ ਦੇ ਅੰਦਰ ਹੀ ਭਰਿਆ ਹੁੰਦਾ ਸਾਰਾ ਕੁਝ। ਆਪੇ ਬੁਰਾ ਕਰਨ ਲੱਗ ਪੈਂਦਾ ਹੈ, ਆਪੇ ਬੋਲਣ ਲੱਗ ਪੈਂਦਾ ਹੈ। ਇਹਦੀ ਕੋਈ ਜਿਹੜਾ ਹੈ ਟ੍ਰੇਨਿੰਗ ਨਹੀਂ ਲੈਣੀ ਪੈਂਦੀ। ਚੰਗਾ ਕੰਮ ਕਰਨਾ ਹੋਵੇ ਤੇ ਉਹਦੇ ਲਈ ਟਾਈਮ ਭੰਨਣਾ ਪੈਂਦਾ ਹੈ, ਗੁਰੂ ਧਾਰਨ ਕਰਨਾ ਪੈਂਦਾ ਹੈ। ਇਹ ਸੌਖਾ ਤਰੀਕਾ ਅਸੀਂ ਲੱਭ ਲੈਂਦੇ ਹਾਂ ਕਿ ਨਾ ਗੁਰੂ ਧਾਰਨਾ ਪੈਣਾ, ਨਾ ਕਿਸੇ ਗੁਰੂ ਕੋਲ ਸਿੱਖਿਆ ਲੈਣੀ ਪੈਣੀ ਹੈ, ਨਾ ਟਾਈਮ ਦੇਣਾ ਪੈਣਾ, ਤੇ ਆਪਾਂ ਚੰਗੇ ਨੂੰ ਛੱਡ ਕੇ ਬੁਰੇ ਵੱਲ ਨੂੰ ਪੈ ਜਾਂਦੇ ਹਾਂ।
ਮਹਾਰਾਜ ਨੇ ਇੱਧਰੋਂ ਰੋਕਿਆ ਹੈ, ਜੈ ਕਰਨੀ ਹੋਵੇ ਸ਼ਰਮਿੰਦਾ ਇਹ ਕਮਾਣੀ ਨਹੀਂ। ਇਹੋ ਜਿਹੇ ਕੰਮ ਨਾ ਕਰੀਏ ਜਿਹਦੇ ਕਰਕੇ ਸਮਾਜ ਦੇ ਵਿੱਚ ਸਾਨੂੰ ਸ਼ਰਮਿੰਦਿਆਂ ਹੋਣਾ ਪਵੇ, ਸਾਨੂੰ ਜਿਹੜਾ ਹੈ ਨਜ਼ਰਾਂ ਨੂੰ ਝੁਕਾ ਕੇ ਤੁਰਨਾ ਪਵੇ। ਤੇ ਮਹਾਰਾਜ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਕਹਿੰਦੇ ਨੇ ਚੰਦਨ ਲੇਪ ਹੋਤ ਦੇਹ ਕੋ। ਕਹਿੰਦੇ ਚੰਦਨ ਦੇ ਲੇਪ ਕਰ ਦਈਏ ਖਰ ਨੂੰ, ਖੋਤੇ ਨੂੰ, ਪਰ ਕਹਿੰਦੇ ਉਹਦਾ ਸੁੱਖ ਇੱਥੇ ਨਹੀਂ ਹੈ। ਸੁੱਖ ਗਰਤ ਭਸਮ ਸੰਗੀਤ। ਕਹਿੰਦੇ ਉਹਨੂੰ ਉਹ ਜਿਹੜਾ ਘੱਟਾ ਮਿੱਟੀ ਹੈ ਨਾ, ਉਹਦੇ ਵਿੱਚ ਹੀ ਸੁੱਖ ਮਿਲਦਾ। ਅੰਮ੍ਰਿਤ ਸੰਗ ਨਾਹਿ ਰਚ ਆਵਤ ਬਿਖੈ ਠਗੌਰੀ ਪ੍ਰੀਤ। ਕਹਿੰਦੇ ਅੰਮ੍ਰਿਤ, ਗੁਰੂ ਦਾ ਅੰਮ੍ਰਿਤ, ਗੁਰੂ ਦਾ ਨਾਮ ਰੂਪੀ ਗਿਆਨ ਕਿਸੇ ਨੂੰ ਵੰਡ ਦਵੋ, ਬੇਲੋੜੇ ਨੂੰ, ਜਿਹਨੂੰ ਕੋਈ ਲੋੜ ਹੀ ਨਾ ਹੋਵੇ, ਜਿਹਨੂੰ ਕੋਈ ਕਦਰ ਹੀ ਨਾ ਹੋਵੇ, ਉਹਨੂੰ ਜਿੰਨਾ ਮਰਜ਼ੀ ਗਿਆਨ ਦੀਆਂ ਗੱਲਾਂ ਦੱਸੀ ਜਾਓ, ਜਿੰਨੀ ਮਰਜ਼ੀ ਗੁਰਮਤਿ ਸਿਖਾ ਲਓ। ਉਹਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਆਖਦੀ ਹੈ, ਉਹਨੇ ਜਿਹੜੀ ਪੁੱਠੀ ਮੱਤ ਹੈ ਨਾ, ਪਹਾੜੀ ਮੱਤ, ਜਿਹਦੇ ਨਾਲ ਕਿਸੇ ਦਾ ਕੋਈ ਨੁਕਸਾਨ ਹੋਵੇ, ਜਿਹਦੇ ਨਾਲ ਕਿਸੇ ਨੂੰ ਕੋਈ ਅੜਚਣ ਹੋਵੇ, ਜਿਹਦੇ ਨਾਲ ਕਿਸੇ ਦਾ ਕੋਈ ਘਾਟਾ ਪਵੇ, ਉਹ ਕਰਮ ਕਰਨੇ। ਬਿਖ ਕਹਿੰਦੇ ਨੇ ਜ਼ਹਿਰ ਨੂੰ। ਮਹਾਰਾਜ ਆਖਦੇ ਨੇ ਅੰਮ੍ਰਿਤ ਨੂੰ ਛੱਡ ਕੇ ਬਿਖੈ ਠਗੌਰੀ ਪ੍ਰੀਤ, ਉਹਨੂੰ ਜ਼ਹਿਰ ਵਰਗਾ ਜਿਹੜਾ ਕਰਮ ਹੈ ਨਾ, ਉਹ ਚੰਗਾ ਲੱਗਦਾ। ਉੱਤਮ ਸੰਤ ਭਲੇ ਸੰਜੋਗੀ ਇਸ ਜਗ ਮੈਂ ਪਤਿਤ ਪੁਨੀਤ। ਜਿਹੜੀ ਅਸੀਂ ਸੰਗਤ ਕਰ ਰਹੇ ਨਾ ਮਹਾਰਾਜ ਜੀ ਦੀ, ਬਾਣੀ ਜਿੱਥੇ ਗੁਰੂ ਦੀ ਪੜ੍ਹੀ ਜਾ ਰਹੀ ਹੋਵੇ ਉੱਥੇ ਗੁਰੂ ਹਾਜ਼ਰ ਹੈ, ਕਿਉਂਕਿ ਬਚਨ ਗੁਰੂ ਦੇ ਨੇ, ਅਟਲ ਨੇ। ਤੇ ਇਹ ਬਚਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਇਹ ਪਰਮੇਸ਼ਰ ਹੈ। ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਆਖਦੇ ਹਨ, ਜਿੱਥੇ ਰੱਬ ਦੀ ਬਾਣੀ ਪੜ੍ਹੀ ਜਾਵੇ, ਜਿੱਥੇ ਪਰਮੇਸ਼ਰ ਦਾ ਨਾਮ ਉਚਰਿਆ ਜਾਵੇ ਨਾ, ਜੇ ਐਸੀ ਸੰਗਤ ਕਿਸੇ ਨੂੰ ਮਿਲ ਜਾਵੇ, ਮਹਾਰਾਜ ਆਖਦੇ ਹਨ ਜੀਵਨ ਪਦਵੀ ਜਿਹੜੀ ਹੈ ਨਾ, ਉਹ ਡਾਵਾਂਡੋਲ ਹੋਈ ਵੀ ਹੋਵੇ, ਜੀਵਨ ਦੇ ਵਿੱਚ ਬਹੁਤ ਸਾਰਾ ਮਨੁੱਖ ਆਪਣੇ ਔਗਣ ਵਿਕਾਰ ਖੱਟ ਚੁੱਕਾ ਹੋਵੇ, ਪਾਪ ਕਮਾ ਚੁੱਕਾ ਹੋਵੇ, ਸੰਗਤ ਮਿਲ ਜਾਵੇ ਗੁਰੂ ਦੀ, ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਨੇ ਉਹਦਾ ਜੀਵਨ ਪਵਿੱਤਰ ਹੋ ਸਕਦਾ ਹੈ।
ਇੱਕ ਮਹਾਰਾਜ ਦੀ ਬਾਣੀ ਦੇ ਵਿੱਚ ਸ਼ਬਦ ਆਉਂਦਾ ਹੈ, ਜਿਹੜਾ ਪਾਰਸ ਹੁੰਦਾ ਹੈ ਨਾ, ਪਾਰਸ ਇੱਕ ਪੱਥਰ ਹੈ ਜੀ, ਆਂਦੇ ਉਹਨੂੰ ਸੋਨੇ ਦੇ ਨਾਲ ਰਗੜ ਦਈਏ, ਘਿਸ ਦਈਏ ਨਾ, ਤੇ ਉਹ ਸੋਨੇ ਸੋਨਾ ਜਿਹੜਾ ਹੈ ਉਹਨੂੰ ਬਣਾ ਦਿੰਦਾ ਹੈ। ਪਾਰਸ ਲੋਹੇ ਨਾਲ ਜਿਹੜਾ ਰਗੜ ਦਈਏ ਤੇ ਉਹ ਪਾਰਸ ਜਿਹੜਾ ਹੈ ਨਾ, ਉਹ ਪੱਥਰ, ਉਹ ਲੋਹੇ ਨੂੰ ਸੋਨਾ ਬਣਾ ਦਿੰਦਾ ਹੈ। ਮਹਾਰਾਜ ਆਖਦੇ ਨੇ ਜਿਹੜਾ ਗੁਰੂ ਦਾ ਸ਼ਬਦ ਹੈ ਨਾ, ਇਹ ਪਾਰਸ ਹੈ। ਇਹ ਪਾਰਸ ਸੋਨਾ ਨਹੀਂ ਬਣਾਉਂਦਾ, ਇਹ ਪਾਰਸ ਤੋਂ ਪਾਰਸ ਬਣ ਜਾਂਦਾ ਹੈ। ਜਿਸ ਹਿਰਦੇ ਦੇ ਵਿੱਚ ਇਹ ਸ਼ਬਦ ਚਲਿਆ ਗਿਆ, ਜਿਹਨੂੰ ਰੱਬ ਦਾ ਨਾਮ ਵਿਸਰਿਆ ਨਾ, ਮਹਾਰਾਜ ਆਖਦੇ ਹਨ ਉਹ ਗੁਰੂ ਨਹੀਂ, ਗੁਰੂ ਦਾ ਚੇਲਾ ਨਹੀਂ, ਗੁਰੂ ਦਾ ਭਗਤ ਨਹੀਂ, ਸਿੱਖ ਨਹੀਂ, ਉਹ ਗੁਰੂ ਜਿਹੜਾ ਹੈ ਉਹਦੀ ਬਰਾਬਰੀ ਹੋ ਜਾਂਦੀ। ਸਤਿਗੁਰੂ ਨੇ ਤੇ ਆਪਣੀ ਬਾਣੀ ਦੇ ਵਿੱਚ ਇੱਥੋਂ ਤੱਕ ਆਖਿਆ, ਮਹਾਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ, ਰੈਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਲਾ। ਗੁਰੂ ਦੀ ਪਦਵੀ ਜਿਹੜੀ ਹੈ ਨਾ, ਉਹ ਸਿੱਖ ਨੂੰ ਦੇ ਦਿੱਤੀ, ਤੇ ਜਿਹੜੀ ਚੇਲੇ ਦੀ